ਹਾਂਜੀ, ਕਿਵੇਂ ਹੋ ਮਿੱਤਰ ਪਿਆਰਿਓ? ਤੇ ਜਿਵੇਂ ਆਪਾਂ ਕਹਿੰਦੇ ਆ ਵੀ ਸਦਾ ਨਹੀਂ ਮਨ ਹੁੰਦਾ ਇੱਕੋ ਜਿਹਾ ਬੰਦੇ ਦਾ, ਕਦੇ ਕਿਵੇਂ ਤੇ ਕਦੇ ਕਿਵੇਂ। ਅੱਜ ਥੋੜ੍ਹਾ ਜਿਹਾ ਮੂਡ ਮੇਰਾ ਧਾਰਮਿਕ ਗੀਤ ਗਾਉਣ ਦਾ ਆ ਤੇ ਅੱਜ ਪੇਸ਼ ਕਰਾਂਗੇ ਭਾਈ ਮਤੀਦਾਸ ਦੀ ਸ਼ਹੀਦੀ ਵੇਲੇ ਦਾ ਦ੍ਰਿਸ਼, ਕਿਵੇਂ ਸ਼ਹੀਦ ਕੀਤਾ ਗਿਆ। ਲਓ ਸੁਣੋ ਜੀ, ਆਵਾਜ਼ ਬੇਸੁਰੀ 'ਚ। ਤਿੱਖਾ ਚੱਲਦਾ ਸੀਸ ਉੱਤੇ ਆਰਾ, ਮੁਖੋਂ ਸਤਿਨਾਮ ਬੋਲਦਾ। ਭਾਈ ਮਤੀਦਾਸ ਗੁਰੂ ਦਾ ਪਿਆਰਾ, ਮੁਖੋਂ ਸਤਿਨਾਮ ਬੋਲਦਾ। ਸਿਰੋਂ ਬੰਨ੍ਹ ਕੇ ਤਤੀਰੀ ਖੂਨ ਚੋ ਗਿਆ, ਚੌਂਕ ਚਾਂਦਨੀ ਦਾ ਦਿੱਲੀ ਲਾਲ ਹੋ ਗਿਆ। ਸਿਰੋਂ ਬੰਨ੍ਹ ਕੇ ਤਤੀਰੀ ਖੂਨ ਚੋ ਗਿਆ, ਚੌਂਕ ਚਾਂਦਨੀ ਦਾ ਦਿੱਲੀ ਲਾਲ ਹੋ ਗਿਆ। ਰੋਇਆ ਅੰਬਰੇ ਦੇਖ ਕੇ ਨਜ਼ਾਰਾ, ਮੁਖੋਂ ਸਤਿਨਾਮ ਬੋਲਦਾ। ਭਾਈ ਮਤੀਦਾਸ ਗੁਰੂ ਦਾ ਪਿਆਰਾ, ਮੁਖੋਂ ਸਤਿਨਾਮ ਬੋਲਦਾ। ਆਰਾ ਖਿੱਚਦਾ ਜਲਾਦ ਸੁਣ ਡੋਲਿਆ, ਮੁਖੋਂ ਗੱਜ ਕੇ ਸੀ ਮਤੀਦਾਸ ਬੋਲਿਆ। ਮੇਰਾ ਨਿਭ ਜਾਵੇ ਸਿਦਕ ਪਿਆਰਾ, ਮੁਖੋਂ ਸਤਿਨਾਮ ਬੋਲਦਾ। ਭਾਈ ਮਤੀਦਾਸ ਗੁਰੂ ਦਾ ਪਿਆਰਾ, ਮੁਖੋਂ ਸਤਿਨਾਮ ਬੋਲਦਾ। ਆਰਾ ਕਰਦਾ ਦੁਫਾੜ ਹੈ ਸਰੀਰ ਨੂੰ, ਲੋਕੀ ਵੇਖ ਕੇ ਵਗਾਉਂਦੇ ਅੱਖੋਂ ਨੀਰ ਨੂੰ। ਆਰਾ ਕਰਦਾ ਦੁਫਾੜ ਹੈ ਸਰੀਰ ਨੂੰ, ਲੋਕੀ ਵੇਖ ਕੇ ਵਗਾਉਂਦੇ ਅੱਖੋਂ ਨੀਰ ਨੂੰ। ਡੋਲ ਗਿਆ ਸੀ ਮੁਗਲ ਹਤਿਆਰਾ, ਮੁਖੋਂ ਸਤਿਨਾਮ ਬੋਲਦਾ। ਭਾਈ ਮਤੀਦਾਸ ਗੁਰੂ ਦਾ ਪਿਆਰਾ, ਮੁਖੋਂ ਸਤਿਨਾਮ ਬੋਲਦਾ। ਸਿੰਘ ਅੰਤ ਨੂੰ ਸ਼ਹੀਦੀ ਜਾਮ ਪੀ ਗਿਆ, ਫਿਰ ਮਰ ਕੇ ਥਰੀਕੇ ਵਾਲਾ ਜੀ ਗਿਆ। ਸਿੰਘ ਅੰਤ ਨੂੰ ਸ਼ਹੀਦੀ ਜਾਮ ਪੀ ਗਿਆ, ਫਿਰ ਮਰ ਕੇ ਥਰੀਕੇ ਵਾਲਾ ਜੀ ਗਿਆ। ਗੁਣ ਗਾਉਂਦਾ ਹੈ ਦੇਵ ਜੱਗ ਸਾਰਾ, ਮੁਖੋਂ ਸਤਿਨਾਮ ਬੋਲਦਾ। ਭਾਈ ਮਤੀਦਾਸ ਗੁਰੂ ਦਾ ਪਿਆਰਾ, ਮੁਖੋਂ ਸਤਿਨਾਮ ਬੋਲਦਾ, ਉਹ ਮੁਖੋਂ ਸਤਿਨਾਮ ਬੋਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।